ਕੀ ਤੁਸੀਂ ਕੋਠੀਆਂ ਲੈਣ ਬਾਰੇ ਸੋਚ ਰਹੇ ਹੋ, ਫਲੈਟ ਲੈਣ ਬਾਰੇ ਸੋਚ ਰਹੇ ਹੋ, ਤਾਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੁਹਾਡੇ ਕਰਵਾਉਣੇ ਫਾਇਦੇ, ਫਾਇਦੇ ਕਰਵਾਉਣ ਲਈ ਖਰੜ ਦੇ ਵਿੱਚ ਪਹੁੰਚੇ ਹਾਂ।
ਕਿ ਅੱਸੀ ਗਜ ਦੇ ਵਿੱਚ ਸਾਹਮਣੇ ਆ ਦੇਖੋ ਤੁਸੀਂ, ਐਲੀਵੇਸ਼ਨ ਕਿੰਨਾ ਸੋਹਣਾ ਹੈ। ਇਹ ਮੈਂ ਤੁਹਾਨੂੰ ਵਾਅਦਾ ਕਰਦਾ, ਜਿਹੜਾ ਕੋਈ ਤੁਹਾਡਾ ਚੈਨਲ ਦੇਖ ਕੇ ਆਊਗਾ, ਸਬਸਕ੍ਰਾਈਬ ਕਰਕੇ ਆਊਗਾ, ਕੋਠੀ ਮੇਰੇ ਤੋਂ ਲਏਗਾ, ਉਹਨੂੰ ਜਾਂ ਤਾਂ ਦੋ ਬੈੱਡ ਦੇਵਾਂਗਾ ਜਾਂ ਇੱਕ ਐਲਈਡੀ ਫ੍ਰੀ।
ਹੂੰ ਹੂੰ
ਸਾਰੀ ਫੈਸਿਲਿਟੀ ਹੈ, ਐਮਸੀ ਤੋਂ ਪਾਸ ਹੈ। ਸੀਵਰੇਜ ਦੇਖੋ ਤੁਸੀਂ, ਐਮਸੀ ਸੀਵਰੇਜ ਪਈ ਵੀ ਹੈ। ਠੀਕ ਸਰ, ਕੋਈ ਦਿੱਕਤ ਨਹੀਂ ਹੈ, ਐਮਸੀ ਦੀ ਸੀਵਰੇਜ ਹੈ, ਮੀਟਰ ਤੁਹਾਡੇ ਨਾਮ ਤੇ ਲੱਗੇਗਾ, ਠੀਕ ਹੈ ਨਾ?
ਓਕੇ, ਕੋਈ ਪਾਣੀ ਪੂਣੀ ਤਾਂ ਨਹੀਂ ਖੜਦਾ, ਕੋਈ ਦਿੱਕਤ ਨਹੀਂ? ਹੂੰ ਹੂੰ
ਔਰ electricity, water supply, sewerage, loan, all facility available. Washing area ਵੀ ਮਿਲ ਗਿਆ ਇੱਥੇ ਔਰ ਵੈਂਟੀਲੇਸ਼ਨ ਵੀ ਤੁਸੀਂ ਖੁਦ ਦੇਖ ਰਹੇ ਹੋ।
ਹੂੰ ਤੇ
ਗ੍ਰੀਨਰੀ ਸਰ ਦੇਖੋ ਤੁਸੀਂ ਸਾਹਮਣੇ, ਔਰ ਤੁਸੀਂ ਉਹ ਸਾਹਮਣੇ ਦੇਖੋਗੇ ਇੱਕ ਸੌ ਚੌਵੀ ਸੈਕਟਰ ਤੋਂ ਦੋ ਸੌ ਫੁੱਟ ਰੋਡ ਆ ਰਹੀ ਹੈ। ਇੱਥੋਂ ਹਾਰਡਲੀ ਜ਼ਿਆਦਾ ਤੋਂ ਜ਼ਿਆਦਾ ਪੰਜ ਸੌ ਮੀਟਰ ਮਸੋਂ ਹੈ, ਦੋ ਸੌ ਫੁੱਟ ਰੋਡ।
ਹੂੰ ਦੋ ਸੌ ਫੁੱਟ ਰੋਡ। ਹੂੰ
ਇੱਥੇ ਜਿੰਨੇ ਵੀ ਮਕਾਨ ਬਣੇ ਨੇ, ਸਭ ਕੁਝ ਇਹੀ ਕੰਮ ਕਰਦੇ ਨੇ, ਥੱਲੇ ਆਪਣੀ ਰਿਹਾਇਸ਼ ਤੇ ਉੱਪਰ ਆਪਣਾ ਪੀਜੀ।
ਹੂੰ ਹੂੰ
ਇਹਦਾ ਪੀਜੀ ਤੋਂ ਫਿਰ ਬੈੱਡਰੂਮ ਆ ਗਿਆ, ਇਹਦੇ ਵਿੱਚ ਫਿਰ ਅਲਮੀਰਾ ਆ ਗਈ, ਫਿਰ ਬ- ਬੜਾ ਬਾਥਰੂਮ ਆ ਗਿਆ, ਫਿਰ ਬਾਥਰੂਮ ਆ ਗਿਆ।
ਹਾਂਜੀ, ਹੂੰ ਫਿਰ ਦੁਬਾਰਾ ਬਾਥਰੂਮ, ਮੈਂ ਕਿ ਤੀਜਾ ਬਾਥਰੂਮ ਹੋ ਗਿਆ।
ਤਿੰਨ ਬਾਥਰੂਮ ਹੋ ਗਏ ਜੀ, ਤਿੰਨ ਬੈੱਡਰੂਮ, ਦੋ ਗੈਸਟ ਰੂਮ, ਦੋ ਕਿਚਨ, ਤਿੰਨ ਬੈੱਡਰੂਮ, ਤਿੰਨ ਬੈੱਡਰੂਮ ਜੀ, ਠੀਕ ਹੈ ਨਾ ਜੀ?
ਹੂੰ ਹੂੰ ਤਿੰਨ ਬੈਡਰੂਮ, ਠੀਕ ਹੈ।
ਔਰ ਮਾਰਕੀਟ ਦੇ ਵਿੱਚ ਸਭ ਤੋਂ ਪ੍ਰਾਈਮ ਲੋਕੇਸ਼ਨ ਔਰ ਵਧੀਆ ਰੇਟ ਤੇ ਅਸੀਂ ਦੇਵਾਂਗੇ, ਜਿਹਦੇ ਵਿੱਚ ਕਸਟਮਰ ਵੀ ਫਾਇਦਾ ਹੋਊਗਾ।
ਹੂੰ ਹਾਂਜੀ, ਹੂੰ
ਆ, ਸਾਡੇ ਕੋਲ ਡਾਇਰੈਕਟ ਆਏਗਾ, ਉਹਨੂੰ ਅਸੀਂ ਆਪਾਂ ਵਾਜਬ ਰੇਟ ਤੇ ਦੇਵਾਂਗੇ।
ਹੂੰ ਹੂੰ ਹੂੰ
ਐਮਸੀ ਅਪਰੂਵ ਹੈ, ਲੋਨ ਸੌ ਲੋਨ ਤੁਹਾਡਾ ਹੋ ਜਾਏਗਾ। ਉਹ ਤੁਹਾਡੇ ਪਰ ਨਿਰਭਰ ਕਰਦਾ ਵੀ ਤੁਸੀਂ ਕਿਸ ਨਹੀਂ ਕਿਸ਼ਤ ਦੇ ਸਕਦੇ ਹੋ।
ਹੂੰ ਹੂੰ
ਤੁਹਾਡਾ ਸਹੀ ਹੋਣਾ ਚਾਹੀਦਾ, ਲੋਨ ਹੋਏਗਾ, ਨਕਸ਼ਾ ਪਾਸ ਹੈ, ਐਨਓਸੀ ਕਲੀਅਰ ਹੈ, ਜਦੋਂ ਮਰਜ਼ੀ ਆਪਣੀ ਰਜਿਸਟਰੀ ਕਰਾਓ ਸਰ।
ਓਕੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਤਿਆਰ ਕਰਾਉਂਦੇ ਹੋ?
ਕੋਈ ਸਰ ਇੱਥੇ ਕੰਮ ਕਰਾਉਣੇ, ਤੁਹਾਨੂੰ ਅਸੀਂ ਦੂਜੀ ਕੋਠੀ ਦਿਖਾਵਾਂਗੇ।
ਹਾਂਜੀ, ਹੂੰ ਹੂੰ
ਇਹਦਾ ਕੋਠੀ ਰੈਡੀ ਹੈ ਆਪਣੀ, ਦੂਜੀ ਕੋਠੀ ਵੀ ਕੰਮ ਚੱਲ ਰਿਹਾ। ਤੁਸੀਂ ਉਹਦੇ ਵਿੱਚ ਦੇਖੋਗੇ ਦਰਵਾਜ਼ੇ ਵੀ ਇੱਥੇ ਬਣਦੇ, ਸੇਮ ਐਲਈਡੀ ਪੈਨਲ ਇੱਥੇ ਬਣਦੇ ਆ, ਸੇਮ ਇਹ ਚੀਜ਼ ਜਿੰਨੇ ਵੀ ਸਾਡਾ ਕਿਚਨ ਦਾ ਕੰਮ ਹੈ ਔਨ ਗਰਾਊਂਡ ਇੱਥੇ ਹੋਏਗਾ।
ਹੂੰ ਹਾਂਜੀ, ਹੂੰ
ਕੋਈ ਕਿਸੇ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਦੇਖੋ ਡੋਰ ਹੈ ਨਾ, ਕਿਚਨ ਸਾਰਾ ਕੁਝ ਇੱਥੇ ਰੈਡੀ ਹੋ ਰਿਹਾ।
ਹੂੰ
ਕਿਸੇ ਵਿੱਚ ਵੀ ਤੁਸੀਂ ਚੀਜ਼ ਚੱਕ ਕੇ ਦੇਖ ਸਕਦੇ ਹੋ ਵੀ ਫੱਟੀ ਨਹੀਂ ਲੱਗੀ ਵੀ ਹੈ, ਦੇਖੋ ਪ੍ਰੋਪਰ ਹੈ, ਸੋਲਿਡ ਚੀਜ਼ਾਂ।
ਹੂੰ ਜਿੱਦਾਂ ਉਧਰਲੀ ਸਾਈਡ ਮਤਲਬ ਕਿ ਨਾਲ ਵਾਸ਼ਰੂਮ ਸੀਗਾ, ਸਾਰਾ ਸੇ- ਮਤਲਬ ਕਿ ਨਕਸ਼ਾ ਉਦਾਂ ਹੀ ਹੈ, ਸੇਮ ਨਕਸ਼ਾ ਹੈ, ਕੰਮ ਵੀ ਮੌਕੇ ਤੇ ਚੱਲਦਾ ਲੱਕੜੀ ਦਾ।
ਸੇਮ ਸੇਮ ਚੀਜ਼ ਸਰ, ਨਕਸ਼ੇ ਨਕਸ਼ੇ ਵਿੱਚ ਕੰਮ ਦੇ ਵਿੱਚ ਤੁਸੀਂ ਸਰ ਆਪ ਆਹ ਦੇਖੋ, ਦੇਖੋ ਡੋਰ ਤੁਹਾਡੇ ਸਾਹਮਣੇ ਤਿਆਰ ਹੋ ਰਹੇ ਹੈ।
ਹੂੰ ਹੂੰ
ਕਿਸੇ ਵਿੱਚ ਵੀ ਤੁਸੀਂ ਮੈਨੂੰ ਫੱਟੀ ਦੇਖੋ ਵੀ ਸਿੰਗਲ ਫੱਟੀ ਹੈ ਵੀ ਫੱਟੀਆਂ ਪਾਈਆਂ ਵੇ ਟੋਟੇ, ਕੋਈ ਟੋਟਾ ਨਹੀਂ, ਕੋਈ ਫੱਟੀ ਨਹੀਂ, ਪੂਰਾ ਸੋਲਿਡ ਵਰਕ ਹੈ।
ਹੂੰ
ਤੁਸੀਂ ਚੱਕ ਕੇ ਦੇਖ ਸਕਦੇ, ਆਪ ਦੇਖ ਸਕਦੇ। ਲੈ
ਤੇ ਕੀ ਤੁਸੀਂ ਕੋਠੀਆਂ ਲੈਣ ਬਾਰੇ ਸੋਚ ਰਹੇ ਹੋ, ਫਲੈਟ ਲੈਣ ਬਾਰੇ ਸੋਚ ਰਹੇ ਹੋ, ਤਾਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੁਹਾਡੇ ਕਰਵਾਉਣੇ ਫਾਇਦੇ, ਫਾਇਦੇ ਕਰਵਾਉਣ ਲਈ ਖਰੜ ਦੇ ਵਿੱਚ ਪਹੁੰਚੇ ਹਾਂ। ਖਰੜ ਦੇ ਵਿੱਚ ਜੀਟੀਬੀ ਨਗਰ ਦੇ ਵਿੱਚ ਪਹੁੰਚੇ ਹਾਂ, ਨੇੜੇ ਦੋ ਸੌ ਫੁੱਟਾ ਰੋਡ, ਅੱਸੀ ਗਜ ਦੀ ਕੋਠੀ ਹੈ ਤੇ ਅੰਦਰ ਜਾਂਦੇ ਆ, ਕਹਿੰਦੇ ਜੀ ਫੌਜੀ ਸਾਹਿਬ ਇੱਥੋਂ ਦੇ ਓਨਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਆਖਰਕਾਰ ਕਿਸ ਰੇਟ ਦੇ ਉੱਪਰ ਇਹ ਕੋਠੀ ਦਿੱਤੀ ਜਾ ਰਹੀ ਹੈ ਤੇ ਕਿੰਨੇ ਕਮਰੇ ਨੇ, ਕਿੰਨੇ ਬਾਥਰੂਮ ਨੇ, ਕਿੰਨੇ ਕਿਚਨ ਨੇ, ਕਿਉਂਕਿ ਡਬਲ ਮੰਜ਼ਲੀ ਹੈ, ਕਹਿੰਦੇ ਟ੍ਰਿਪਲ ਮੰਜ਼ਲੀ ਤੱਕ ਬਣਾ ਸਕਦੇ ਆ, ਐਮਸੀ ਅਪਰੂਵਡ ਹੈ, ਬੜੀਆਂ ਫੈਸਿਲਿਟੀਆਂ ਜਿਹੜੀਆਂ ਦਿੱਤੀ ਜਾ ਰਹੀ ਨੇ। ਫੌਜੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਧੰਨਵਾਦ ਇੱਥੇ ਆਉਣ ਦੇ ਲਈ।
ਕੋਠੀਆਂ ਲੈ ਕੇ ਆਏ ਹੋ, ਕਿਹੜੀ ਕੋਠੀ ਹੈ ਦੱਸਣਾ ਚਾਹੋਗੇ, ਕਿੰਨੇ ਗਜ ਦੀ ਹੈ ਤੇ ਕੀ ਇਹਦੇ ਵਿੱਚ ਫੈਸਿਲਿਟੀ ਆਪਾਂ ਨੂੰ?
ਇਹ ਜਿਹੜੀ ਕੋਠੀ ਆਪਣੀ ਅੱਸੀ ਗਜ ਦੀ ਕੋਠੀ ਹੈ ਇਹ, ਔਰ ਜੀਟੀਬੀ ਨਗਰ, ਗੁਰੂ ਤੇਗ ਬਹਾਦਰ ਨਗਰ ਬੱਸ ਸਟੈਂਡ ਦੇ ਲਾਗੇ, ਬਿਲਕੁਲ ਖਰੜ ਦੇ ਹਾਈਵੇ ਦੇ ਲਾਗੇ ਪੀਜੀ ਲੋਕੇਸ਼ਨ ਹੈ ਇਹ।
ਹੂੰ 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 ਪੀਜੀ ਲੋਕੇਸ਼ਨ ਹੈ।
ਪੀਜੀ ਲੋਕੇਸ਼ਨ ਹੈ।
ਠੀਕ ਹੈ।
ਇਹ ਕੋਠੀ ਤੁਸੀਂ ਦੇਖੋਗੇ ਮਾਰਕੀਟ ਦੇ ਵਿੱਚ ਸਭ ਤੋਂ ਪ੍ਰਾਈਮ ਲੋਕੇਸ਼ਨ ਔਰ ਵਧੀਆ ਰੇਟ ਤੇ ਅਸੀਂ ਦੇਵਾਂਗੇ, ਜਿਹਦੇ ਵਿੱਚ ਕਸਟਮਰ ਵੀ ਫਾਇਦਾ ਹੋਊਗਾ ਔਰ ਇੱਥੇ ਤੁਹਾਨੂੰ ਇਨਕਮ ਵੀ ਆਏਗੀ।
ਹੂੰ ਹਾਂਜੀ ਹੂੰ ਹੂੰ ਨਹੀਂ ਫੌਜੀ ਸਾਹਿਬ, ਐਦਾਂ ਵੀ ਫਾਇਦਾ ਹੋ ਜਾਂਦਾ ਜਿਹੜਾ ਪਰ ਜਿਹੜੇ ਪਰਿਵਾਰ ਨੇ ਕੋਠੀ ਖਰੀਦਣੀ ਉਹ ਥੱਲੇ ਰਹੀ ਜਾਵੇ, ਉੱਪਰ ਪੀਜੀ ਵੀ ਦੇ ਸਕਦਾ।
ਬਿਲਕੁਲ ਸਰ, ਬਿਲਕੁਲ, ਇਹ ਹੈ ਪੀਜੀ ਲੋਕੇਸ਼ਨ ਹੈ ਇਹ।
ਹੂੰ
ਇੱਥੇ ਜਿੰਨੇ ਵੀ ਮਕਾਨ ਬਣੇ ਨੇ, ਸਭ ਇਹੀ ਕੰਮ ਕਰਦੇ ਨੇ, ਥੱਲੇ ਆਪਣੀ ਰਿਹਾਇਸ਼ ਤੇ ਉੱਪਰ ਆਪਣਾ ਪੀਜੀ।
ਹੂੰ ਹੂੰ
ਜਿਹੜਾ ਪੀਜੀ ਤੋਂ ਪੈਸਾ ਆਉਂਦਾ, ਜੇ ਬੰਦੇ ਨੇ ਮੰਨ ਲਿਆ ਕੱਲ੍ਹ ਲੋਨ ਲੈ ਲਿਆ ਤਾਂ ਉਦੋਂ ਆਰਾਮ ਤੇ ਉਤਰੀ ਜਾਂਦਾ ਬੰਦਾ, ਸੇਫ ਹੈ ਇਹਦੇ ਵਿੱਚ।
ਹਾਂਜੀ ਸੇਫ ਹੈ। ਹੁਣ ਜਦੋਂ ਆਪਾਂ ਕੋਠੀ ਤੇ ਆਪਾਂ ਐਂਟਰ ਹੋ ਗਏ, ਇਹ ਪਹਿਲਾਂ ਗੈਸਟ ਰੂਮ ਆ ਗਿਆ।
ਬਿਲਕੁਲ ਸਰ, ਵੜਦੇ ਗੈਸਟ ਰੂਮ ਆ ਗਿਆ।
ਹੂੰ
ਵੜਦੇ ਗੈਸਟ ਰੂਮ ਆ ਬੜਾ ਆਪਾਂ ਇੱਥੇ ਬਾਥਰੂਮ ਦਿੱਤਾ ਹੈ।
ਹਾਂਜੀ
ਇਹ ਦੇਖੋ ਤੁਸੀਂ ਬਾਥਰੂਮ, ਕਿੱਡਾ ਵੱਡਾ ਬਾਥਰੂਮ, ਪੂਰਾ ਖੁੱਲਾ ਡੁੱਲਾ।
ਠੀਕ ਹੈ। ਤੇ ਉਸ ਤੋਂ ਬਾਅਦ ਇਹ ਨਾਲ ਹੀ ਕਿਚਨ ਆ ਜਾਂਦਾ।
ਹਾਂਜੀ, ਨਾਲ ਹੀ ਕਿਚਨ ਆ ਗਿਆ ਸਰ। ਕਿਚਨ ਦੇ ਵਿੱਚ ਤੁਸੀਂ ਦੇਖੋਗੇ ਕਿ ਇਹਦੇ ਵਿੱਚ ਦੇਖੋ ਤੁਸੀਂ ਹਾਈਡ੍ਰੋਲਿਕ ਰੋਡ ਲੱਗੀ ਹੈ, ਪ੍ਰੋਪਰ ਵਧੀਆ ਸਟੈਂਡਰਡ ਦੀ।
ਹੂੰ ਹੂੰ ਓਕੇ।
ਕੰਮ ਦੇ ਵਿੱਚ ਕੰਮ ਕੀਤਾ ਪਤਾ ਲੱਗੇ ਸਰ, ਇੱਥੇ ਕੰਮ ਕਰਾਉਣੇ।
ਇਹ ਕੰਮ ਆਪ ਕਰਵਾਉਂਦੇ ਹੋ, ਇੱਥੇ ਤਿਆਰ ਕਰਾਉਂਦੇ ਹੋ?
ਤੁਹਾਨੂੰ ਅਸੀਂ ਦੂਜੀ ਕੋਠੀ ਦਿਖਾਵਾਂਗੇ।
ਹਾਂਜੀ।
ਇਹਦਾ ਕੋਠੀ ਰੈਡੀ ਹੈ ਆਪਣੀ, ਦੂਜੀ ਕੋਠੀ ਵੀ ਕੰਮ ਚੱਲ ਰਿਹਾ।
ਹੂੰ ਹੂੰ
ਤੁਸੀਂ ਉਹਦੇ ਵਿੱਚ ਦੇਖੋਗੇ ਦਰਵਾਜ਼ੇ ਵੀ ਇੱਥੇ ਬਣਦੇ, ਸੇਮ ਐਲਈਡੀ ਪੈਨਲ ਇੱਥੇ ਬਣਦੇ ਆ, ਸੇਮ ਇਹ ਚੀਜ਼ ਜਿੰਨੇ ਵੀ ਸਾਡਾ ਕਿਚਨ ਦਾ ਕੰਮ ਹੈ ਔਨ ਗਰਾਊਂਡ ਇੱਥੇ ਹੋਏਗਾ।
ਹੂੰ ਹਾਂਜੀ। ਹੂੰ
ਕੋਈ ਕਿਸੇ ਦੇ ਵਿੱਚ ਵੀ ਫੱਟੀ ਨਹੀਂ ਹੋਏਗੀ ਇਹਨਾਂ ਵਿੱਚ।
ਠੀਕ ਹੈ।
ਹਾਂਜੀ,
ਤੇ ਜਿਹੜਾ ਕੰਮ ਕਰਾਉਣਾ ਆਪ ਖੁਦ ਤਿਆਰ ਕਰਵਾਉਂਦੇ ਤੁਸੀਂ ਸਾਰਾ?
ਪੂਰਾ ਤਿਆਰ ਕਰਾਉਣੇ ਸਰ ਸਾਰਾ A to Z sir. Material ਦੀ ਸਾਡੀ ਪੂਰੀ ਫੁੱਲ ਗਾਰੰਟੀ ਸਰ ਆਪਣੇ ਦੀ।
ਓਕੇ।
ਹਾਂਜੀ
ਤੇ ਜਿਹੜਾ ਟੂਟੀਆਂ ਵਗੈਰਾ ਨਾਲ ਕਿ ਪਾਣੀ ਦੀ ਕੋਈ ਦਿੱਕਤ ਨਹੀਂ ਆਊਗੀ ਉਰੇ?
ਸਰ, ਬਿਲਕੁਲ ਕੋਈ ਦਿੱਕਤ ਨਹੀਂ ਆਏਗੀ ਸਰ।
ਠੀਕ ਹੈ। ਇਹ ਮਤਲਬ ਕਿ ਟੀ ਐਲਈਡੀ ਦਾ
ਔਰ ਇਹ ਐਲਈਡੀ ਪੈਨਲ ਆ ਗਿਆ ਸਰ, ਤੁਸੀਂ ਚੈੱਕ ਕਰ ਸਕਦੇ ਸਰ। ਕੰਮ ਕੰਮ ਦੇ ਵਿੱਚ ਤੁਹਾਨੂੰ ਕੋਈ ਹੋਵੇ ਦੱਸ ਸਰ, ਕੋਈ ਵੀ ਬਣਿਆ ਬਣਾਇਆ ਨਹੀਂ, ਇੱਥੇ ਬਣਾ ਕੇ ਦੇ ਰਹੇ।
ਹੂੰ ਇਹ ਕਿਤੇ ਬਣੇ ਬਣਾਏ ਤਾਂ ਨਹੀਂ ਆਉਂਦੇ ਬਾਹਰੋਂ ਕਿਤੇ? ਓਕੇ।
ਤੁਸੀਂ ਜਗਾਠਾਂ ਦੀ ਗੱਲ ਕਰਦੇ ਹੋ, ਆ ਕੋਠੀ ਬਣਾਈ ਹੈ, ਆ ਦੇਖੋ ਪੂਰੀਆਂ ਭਰੀਆਂ ਹੋਈਆਂ, ਆਵਾਜ਼ ਨਹੀਂ ਆ ਸਕਦੀ।
ਹੂੰ
ਦੱਸੋ ਲਓ, ਸੀਮੈਂਟਡ ਖਾਲੀ ਹੁੰਦੇ ਆ, ਲੋਕ ਵੈਲਡ ਕਰਕੇ ਦੇ ਦਿੰਦੇ ਆ, ਕੋਈ ਵੈਲਡ ਨਹੀਂ, ਕੋਈ ਕੁਛ ਨਹੀਂ।
ਹੂੰ ਨਹੀਂ ਅੱਗੇ ਕਈ ਵਾਰ ਖਾਲੀ ਹੁੰਦੀਆਂ ਇਹ। ਓਕੇ।
ਦੇਖੋ ਪੂਰੀ ਸੋਲਡ।
ਹੂੰ ਇੱਕ ਚੀਜ਼ ਹੋਰ ਉੱਪਰ ਦੇਖੀ ਨਾ, ਪੀਵੀਸੀ ਮਤਲਬ ਕੀ ਕੀਤੀ ਹੋਈ ਹੈ ਤੁਸੀਂ?
ਦੇਖੋ ਸਰ, ਤੁਸੀਂ ਚਮਕ ਦਮਕ ਦੇਖੋ ਵੀ ਕੋਈ ਵੀ ਚੀਜ਼ ਮਾੜੀ ਨਹੀਂ ਹੈ।
ਹੂੰ
ਤੁਹਾਨੂੰ ਲੱਗੇ ਤੇ ਪਤਾ ਲੱਗੇ ਵੀ ਐਲਈਡੀ ਜਿਹੜੀ ਜਿੰਨੀ ਵੀ ਲਾਈਟ ਲੱਗੀ ਹੈ ਸਾਰੀ ਵਧੀਆ, A to Z ਜਿਹੜਾ ਵਰਕ ਹੋਇਆ ਵਾ ਆਪਣਾ, ਇੱਥੇ ਹੱਥੀਂ ਵਰਕ ਕਰਾਉਂਦੇ ਆਪਾਂ ਸਰ।
ਹੂੰ ਹੂੰ ਕਸਟਮਰ ਵਿੱਚ ਲੱਗਿਆ ਲਗਾਇਆ ਮਿਲੂਗਾ ਸਾਰਾ ਕੁਝ।
ਕਸਟਮਰ ਸਾਰਾ ਕੁਝ ਵਿੱਚ ਦੇਵਾਂਗੇ।
ਹੂੰ ਹੂੰ
ਤੁਹਾਡੇ ਸਾਹਮਣੇ ਐਲਮੀਰਾ, ਇਹ ਦੇਖੋ ਐਲਮੀਰਾ ਪੂਰੀ ਵਧੀਆ ਬਣੀ ਵੀ ਹੈ, ਐਲਮੀਰਾ ਵਿੱਚ ਕੋਈ ਨਹੀਂ ਹੈ। ਵਾਸ਼ ਦੇਖੋ, ਏਅਰਵੇ ਨਾਲ ਦਿੱਤੀ ਹੈ ਇਸ ਨੂੰ ਵੀ।
ਹੂੰ
ਅੱਸੀ ਗਜ਼ ਦੇ ਵਿੱਚ ਨੀਚੇ to B H K ready ਦੇ ਰਹੇ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ ਐਟ ਏ ਟਾਈਮ ਦੋ ਬੈੱਡਰੂਮ, ਦੋ ਲੈਟਰਿੰਗ ਬਾਥਰੂਮ, ਇੱਕ kitchen, lobby cum guest room ਵਿੱਚੇ ਦੇ ਰਹੇ ਹਾਂ ਔਰ ਕਮਰਿਆਂ ਦੇ ਵਿੱਚ ਤੁਹਾਨੂੰ ਦੋਨਾਂ ਵਿੱਚ ਐਲਮੀਰਾ ਦੇ ਰਹੇ ਹਾਂ।
ਹੂੰ ਹਾਂਜੀ ਹੂੰ ਹੂੰ okay ਠੀਕ ਹੈ। ਦੋਨੋਂ ਵਿੱਚ ਅਲਮੀਰਾ
ਦੋਨਾਂ, ਉਧਰ ਵੀ ਅਲਮੀਰਾ ਰੈਡੀ ਹੈ, ਇਹ ਵੀ ਤੁਹਾਡੇ ਸਾਹਮਣੇ ਅਲਮੀਰਾ ਰੈਡੀ,
ਇੱਧਰ ਤੇ ਫਰੰਟ ਤੇ ਵੀ ਵਾਸ਼ਰੂਮ ਹੈ, ਪਿੱਛੇ ਵੀ ਵਾਸ਼ਰੂਮ ਆ ਗਿਆ, ਮਤਲਬ ਕਿ ਡਬਲ ਬੈਨੀਫਿਟ ਹੈ।
ਪਿੱਛੇ ਵੀ ਵਾਸ਼ਰੂਮ ਹੈ ਸਰ। ਬਿਲਕੁਲ ਸਰ, ਬਿਲਕੁਲ। ਇਹ ਸਰ ਬੈੱਡਰੂਮ ਦਾ ਹੋ ਗਿਆ, ਉਹ ਗੈਸਟ ਰੂਮ ਦਾ ਵਿੱਚ ਹੈ।
ਓਕੇ, ਉਹ ਗੈਸਟ ਰੂਮ ਦਾ ਹੋ ਗਿਆ।
ਹਾਂ, ਉਹ ਬੜਾ ਬਾਥਰੂਮ ਹੋ ਗਿਆ ਸਰ।
ਠੀਕ ਹੈ।
ਹੁਣ ਇਹਦਾ ਵਰਕ ਦੇਖੋ ਸਰ ਤੁਸੀਂ, ਇਹਦਾ ਵਰਕ ਅਸੀਂ ਬੈੱਡਰੂਮ ਦੇ ਤੌਰ ਤੇ ਵਰਕ ਕਰਿਆ ਵਾ, ਉਹਦਾ ਗੈਸਟ ਰੂਮ ਤੌਰ ਤੇ ਕਰਿਆ ਵਾ ਜੀ ਵਰਕ ਇਹਦਾ।
ਹੂੰ ਹੂੰ ਤੇ ਨਾਲ ਵਾਸ਼ਿੰਗ ਏਰੀਆ ਆ ਜਾਂਦਾ।
ਇਹ ਸਰ ਵਾਸ਼ਿੰਗ ਏਰੀਆ ਆ ਗਿਆ, ਪਲੱਸ ਏਅਰਵੇ ਆ ਗਈ, ਹੁਮਸ ਨਹੀਂ ਆਏਗੀ ਕੋਠੀ ਵਿੱਚ ਬਿਲਕੁਲ ਵੀ।
ਓਕੇ। ਹੂੰ ਪੂਰਾ ਹਵਾਦਾਰ ਆ, ਪੂਰੀ ਹਵਾ ਉੱਪਰ ਨੂੰ ਜਾਊਗੀ।
ਚਾਰੇ ਪਾਸੇ ਵੈਂਟੀਲੇਸ਼ਨ ਹੈ, ਪੂਰਾ ਹਵਾਦਾਰ। ਮੇਨ ਚੀਜ਼ ਵੈਂਟੀਲੇਸ਼ਨ ਹੈ ਜਿਹੜੀ ਅੱਜ ਕੱਲ੍ਹ ਹਰ ਇੱਕ ਬੰਦਾ ਭਾਲਦਾ, ਛੋਟੇ ਤੋਂ ਛੋਟਾ ਕਸਟਮਰ ਵੀ ਕਹਿੰਦਾ ਵੀ ਮੈਨੂੰ ਵੈਂਟੀਲੇਸ਼ਨ ਹੋਵੇ, ਸਾਨੂੰ ਕੋਈ ਦਿੱਕਤ ਨਾ ਆਵੇ।
ਹੂੰ ਹੂੰ ਨਹੀਂ ਕਈ ਵਾਰ ਲੇਡੀਜ਼।
ਹੁਣ ਆਪਾਂ ਹੁਣ ਆਪਾਂ ਆ ਗਏ ਫਸਟ ਫਲੋਰ ਤੇ।
ਹਾਂਜੀ, ਠੀਕ ਹੈ।
ਇੱਥੇ ਉੱਪਰ ਕਿੰਨੇ ਕਮਰੇ ਨੇ ਤੇ ਕਿੰਨੇ?
ਸਰ, ਇੱਥੇ ਦੇਖੋ, ਵੜਦੇ ਹੀ ਸੇਮ ਗੈਸਟ ਰੂਮ, ਕਿਚਨ।
ਹਾਂਜੀ। ਹੂੰ ਅੱਛਾ, ਉੱਪਰ ਵੀ ਕਿਚਨ ਹੈ?
ਉੱਪਰ ਬਿਲਕੁਲ ਸਰ, ਦੇਖੋ।
ਸੇਮ ਵਰਕ ਉਦਾਂ ਦਾ ਜਿੱਦਾਂ ਨੀਚੇ ਹੈ?
ਜਿਵੇਂ ਥੱਲੇ ਹਾਈਡਰੋਪਲੋਟ ਲੱਗੀ ਹੈ, ਉੱਪਰ ਵੀ ਲੱਗੀ।
ਹਾਂਜੀ।
ਕੰਮ ਦੇ ਵਿੱਚ ਕੋਈ ਕੰਪੈਰੀਜ਼ਨ ਨਹੀਂ।
ਹੂੰ ਹਾਂਜੀ।
ਸੋ ਫਿਰ ਬੈੱਡਰੂਮ ਆ ਗਿਆ, ਇਹਦੇ ਵਿੱਚ ਫਿਰ ਅਲਮੀਰਾ ਆ ਗਈ, ਫਿਰ ਬ- ਬੜਾ ਬਾਥਰੂਮ ਆ ਗਿਆ ਸਰ।
ਹੂੰ ਫਿਰ ਦੁਬਾਰਾ ਬਾਥਰੂਮ, ਮੈਂ ਕਿ ਤੀਜਾ ਬਾਥਰੂਮ ਹੋ ਗਿਆ।
ਫਿਰ ਬਾਥਰੂਮ ਆ ਗਿਆ। ਤਿੰਨ ਬਾਥਰੂਮ ਹੋ ਗਏ ਜੀ, ਤਿੰਨ ਬੈੱਡਰੂਮ, ਦੋ ਗੈਸਟ ਰੂਮ, ਦੋ ਕਿਚਨ, ਤਿੰਨ ਬੈੱਡਰੂਮ, ਤਿੰਨ ਬੈੱਡਰੂਮ ਜੀ, ਠੀਕ ਹੈ ਨਾ ਜੀ?
ਹੂੰ ਹੂੰ ਤਿੰਨ ਬੈਡਰੂਮ, ਠੀਕ ਹੈ।
ਔਰ ਉਹ ਵੀ ਅੱਸੀ ਗਜ ਦੇ ਵਿੱਚ।
ਹੂੰ
ਵੈਂਟੀਲੇਸ਼ਨ ਦੇਖੋ, ਫੁੱਲ ਵੈਂਟੀਲੇਸ਼ਨ ਪਿੱਛੇ।
ਤੇ ਕਮਰੇ ਦੀ ਗੱਲ ਕਰੀਏ, ਕਿੰਨੇ ਬਾਈ ਕਮ ਕਮ ਬਾਈ ਕਿੰਨੇ ਬਾਈ ਕਿੰਨੇ ਦਾ ਹੋਊਗਾ ਇੱਕ ਕਮਰਾ?
ਸਰ, ਆਪਣੇ ਕੋਲ ਜਿਹੜੇ ਇੱਥੇ ਇਹ ਆਈਟਮ ਖੜੇ ਹੈ, ਇਹ ਆਪਣਾ ਬੈੱਡਰੂਮ ਹੈਗਾ ਬਾਰਾਂ ਬਾਏ ਪੰਦਰਾਂ ਦਾ, ਪੰਦਰਾਂ ਬਾਰਾਂ ਬਾਏ ਪੰਦਰਾਂ ਦੇ ਜਿਹੜੇ ਬੜੇ ਬੈੱਡਰੂਮ ਬਣਾਏ ਨੇ।
ਬਾਰਾਂ ਬਾਈ ਪੰਦਰਾਂ ਕਮਰਾ, ਠੀਕ ਹੈ। ਤੇ ਅਲਮੀਰਾ ਵਿੱਚ ਮਿਲੂਗੀ ਮਿਲੂਗੀ ਠੀਕ ਹੈ।
ਅਲਮੀਰਾ ਵਿੱਚ ਮਿਲੇਗੀ ਸਰ। ਆਹ ਦੇਖੋ, ਫਿਰ ਤੁਹਾਨੂੰ ਵਾਸ਼ਿੰਗ ਏਰੀਆ ਵੀ ਮਿਲ ਗਿਆ ਇੱਥੇ ਔਰ ਵੈਂਟੀਲੇਸ਼ਨ ਵੀ ਤੁਸੀਂ ਖੁਦ ਦੇਖ ਰਹੇ ਹੋ।
ਹੂੰ ਤੇ ਹਵਾ ਚੱਲ ਰਹੀ ਹੈ ਤਾਜੀ, ਪਿੱਛੇ ਗਨੇਰੀ ਗ੍ਰੀਨਰੀ ਪੂਰੀ।
ਗ੍ਰੀਨਰੀ ਹਵਾ, ਗ੍ਰੀਨਰੀ ਸਰ ਦੇਖੋ ਤੁਸੀਂ ਸਾਹਮਣੇ। ਔਰ ਤੁਸੀਂ ਉਹ ਸਾਹਮਣੇ ਦੇਖੋਗੇ, ਇੱਕ ਸੌ ਚੌਵੀ ਸੈਕਟਰ ਤੋਂ ਦੋ ਸੌ ਫੁੱਟ ਰੋਡ ਆ ਰਹੀ ਹੈ। ਇੱਥੋਂ ਹਾਰਡਲੀ ਜ਼ਿਆਦਾ ਤੋਂ ਜ਼ਿਆਦਾ ਪੰਜ ਸੌ ਮੀਟਰ ਮਸੋਂ ਹੈ।
ਹੂੰ ਦੋ ਸੌ ਫੁੱਟ ਰੋਡ।
ਦੋ ਸੌ ਫੁੱਟ ਰੋਡ ਜਿਹੜਾ ਨਵਾਂ ਬਣ ਰਿਹਾ।
ਹੂੰ
ਜਿੱਦਣ ਇਹ ਰੋਡ ਬਣ ਗਈ, ਅੱਜ ਤਾਂ ਮੈਂ ਕੋਠੀ, ਜਿਹੜਾ ਕੋਈ ਬੰਦਾ ਤੁਹਾਡਾ ਚੈਨਲ ਦੇਖ ਕੇ ਆਪਣੀ ਵੀਡੀਓ ਲਏਗਾ, ਆਪਣੀ ਕੋਠੀ ਲਏਗਾ, ਆਪਾਂ ਉਸ ਬੰਦੇ ਨੂੰ ਤੁਹਾਡੇ ਤੁਹਾਡੇ ਥਰੂ ਜਾਂ ਤਾਂ ਉਹਨੂੰ ਦੋ ਬੈੱਡ ਦੇਵਾਂਗੇ ਜਾਂ ਇੱਕ ਐਲਮੀ ਆਪਣੀ ਐਲਈਡੀ।
ਹੂੰ ਹਾਂਜੀ। ਹੂੰ ਮਤਲਬ ਕਿ ਚੁਆਇਸ ਹੋਊਗੀ।
ਚੁਆਇਸ ਹੋਗੀ, ਚਾਹੇ ਉਹ ਐਲਈਡੀ ਲੈ ਲਵੇ, ਚਾਹੇ ਉਹ ਦੋ ਬੈੱਡ ਲੈ ਲਵੇ, ਫ੍ਰੀ ਦੇ ਵਿੱਚ।
ਹੂੰ ਫ੍ਰੀ ਦੇ ਵਿੱਚ।
ਸਿਰਫ ਇਹ ਰਾਖੀ ਆਫਰ ਹੈ।
ਦੇਖੋ ਜੀ।
ਆ ਸਾਡੇ ਕੋਲ ਡਾਇਰੈਕਟ ਆਏਗਾ, ਉਹਨੂੰ ਅਸੀਂ ਆਪਾਂ ਵਾਜਬ ਰੇਟ ਤੇ ਦੇਵਾਂਗੇ।
ਹੂੰ ਹੂੰ ਹੂੰ
ਐਮਸੀ ਅਪਰੂਵ ਹੈ, ਲੋਨ ਹੰਡਰਡ ਲੋਨ ਤੁਹਾਡਾ ਹੋ ਜਾਏਗਾ। ਉਹ ਤੁਹਾਡੇ ਪਰ ਨਿਰਭਰ ਕਰਦਾ ਵੀ ਤੁਸੀਂ ਕਿਸ ਨਹੀਂ ਕਿਸ਼ਤ ਦੇ ਸਕਦੇ ਹੋ।
ਹੂੰ ਹੂੰ
ਤੁਹਾਡਾ ਸਹੀ ਹੋਣਾ ਚਾਹੀਦਾ, ਲੋਨ ਹੋਏਗਾ, ਨਕਸ਼ਾ ਪਾਸ ਹੈ, ਐਨਓਸੀ ਕਲੀਅਰ ਹੈ, ਜਦੋਂ ਮਰਜ਼ੀ ਆਪਣੀ ਰਜਿਸਟਰੀ ਕਰਾ ਸਰ, ਕੋਈ ਦਿੱਕਤ ਨਹੀਂ ਹੈ, ਜੁਆਇੰਟ ਹੈ ਸਾਰਾ ਕੁਝ।
ਓਕੇ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ? ਸਰ, ਕਈ ਵਾਰ ਇਦਾਂ ਹੁੰਦਾ ਜਿੱਦਾਂ ਹੁਣ ਪੌੜੀ ਚੜ੍ਹ ਰਹੀ ਹੈ, ਉੱਪਰ ਵੀ ਜਗ੍ਹਾ ਹੈ, ਛੱਤ ਜੇ ਕਿਸੇ ਨੇ ਇੱਥੇ ਬਣਾਉਣਾ ਹੋਵੇ, ਇੱਥੇ ਵੀ ਬਣਾ ਸਕਦਾ, ਜਿਹੜੀ ਜਗ੍ਹਾ ਖਾਲੀ ਹੈ।
ਹਾਂ ਸਰ, ਤੁਸੀਂ ਉੱਪਰ ਵੀ। ਹਾਂ ਸਰ, ਇਹ ਨਕਸ਼ਾ ਇਹਦਾ ਤਿੰਨ ਮੰਜ਼ਿਲ ਦਾ ਪਾਸ ਹੈ।
ਤਿੰਨ ਮੰਜ਼ਿਲ ਦਾ।
ਹਾਂ, ਆਪ ਹਾਂ ਆਪਾਂ ਦੋ ਮੰਜ਼ਿਲ ਬਣਾ ਕੇ ਦੇ ਰਹੇ ਹਾਂ, ਲੇਕਿਨ ਤਿੰਨ ਮੰਜ਼ਿਲ ਦਾ ਨਕਸ਼ਾ ਪਾਸ ਹੈ ਇਹਦਾ।
ਹੂੰ ਮੈਂ ਕਸਟਮਰ ਅੱਗੇ ਬਣਾ ਸਕਦਾ ਆਪਣੀ ਮਰਜ਼ੀ ਨਾਲ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ।
ਬਣਾ ਸਕਦਾ ਸਰ, ਹੰਡਰਡ ਪਰਸੈਂਟ ਬਣਾ ਸਕਦਾ ਸਰ। ਜਿਹੜੇ ਬੰਦੇ ਨੇ ਰੈਂਟਲ ਇਨਕਮ ਲੈਣੀ ਹੈ, ਉਹ ਬੰਦਾ ਉੱਪਰ ਬਣਾਵੇ।
ਹੂੰ ਹੂੰ
ਨਾਰਮਲ ਤੌਰ ਤੇ ਕਹਿ ਰਿਹਾ, ਉਹਨੂੰ ਤੀਹ ਤੋਂ ਚਾਲੀ ਹਜ਼ਾਰ ਰੁਪਿਆ ਰੈਂਟਲ ਇਨਕਮ ਆਏਗੀ ਜੇ ਬੰਦਾ ਉੱਪਰ ਵੀ ਬਣਾ ਲੈਂਦਾ।
ਹੂੰ ਉਹ ਇੰਨੇ ਅਗਲੇ ਦੀ ਕਿਸ਼ਤ ਨਿਕਲੀ ਜਾਂਦੀ ਹੈ।
ਐਨੀ ਕਿਸ ਨੇ ਨਿਕਲਿਆ, ਐਨੀ ਹੁੰਦਾ ਬਸ।
ਹੂੰ ਅਬ ਇਹ ਨਾਲ ਦੀ ਕੋਠੀ 'ਚ ਕੰਮ ਚੱਲ ਰਿਹਾ ਜੀ?
ਸਰ, ਦੋਨੇ ਕੋਠੀਆਂ ਸੇਮ ਹੈ, ਦੋ ਕੋਠੀਆਂ ਇੱਥੇ।
ਹਾਂਜੀ। ਹੂੰ
ਇਹਦੇ ਵਿੱਚ ਜਿੰਨੇ ਵੀ ਤੁਹਾਨੂੰ ਅਸੀਂ ਆਪਣਾ ਕੰਮ ਦਿਖਾ ਰਹੇ ਹਾਂ, ਕਿਸੇ ਦੇ ਵਿੱਚ ਫੱਟੀ ਨਹੀਂ ਹੈ। ਦੇਖੋ, ਪੂਰੀ ਸੋਲਿਡ ਚੀਜ਼ਾਂ ਇਹ ਐਨ ਸਾਰਾ ਕੰਮ ਤੁਹਾਨੂੰ ਦਿਖਾਵਾਂਗੇ।
ਹੂੰ ਤੇ ਤੁਹਾਡੀ ਦੇਖ ਰੇਖ 'ਚ ਹੁੰਦਾ ਸਾਰਾ ਕੰਮ ਕੋਠੀ ਦਾ?
ਬਿਲਕੁਲ ਸਰ, ਸਾਡੀ ਲੇਬਰ ਇੱਥੇ ਲੱਗੀ ਵੀ ਹੈ, ਤੁਸੀਂ ਆਪ ਦੇਖ ਸਕਦੇ ਹੋ।
ਓਕੇ।
ਤੁਹਾਡੇ ਸਾਹਮਣੇ ਦੇਖੋ, ਡੋਰ ਹੈ ਨਾ, ਕਿਚਨ, ਸਾਰਾ ਕੁਝ ਇੱਥੇ ਰੈਡੀ ਹੋ ਰਿਹਾ।
ਹੂੰ
ਕਿਸੇ ਵਿੱਚ ਵੀ ਤੁਸੀਂ ਚੀਜ਼ ਚੱਕ ਕੇ ਦੇਖ ਸਕਦੇ ਹੋ ਵੀ ਫੱਟੀ ਨਹੀਂ ਲੱਗੀ ਵੀ ਹੈ। ਦੇਖੋ, ਪ੍ਰੋਪਰ ਹੈ ਸੋਲਿਡ ਚੀਜ਼ਾਂ।
ਹੂੰ ਜਿੱਦਾਂ ਉਧਰਲੀ ਸਾਈਡ ਮਤਲਬ ਕਿ ਨਾਲ ਵਾਸ਼ਰੂਮ ਸੀਗਾ ਸਾਰਾ, ਸੇ- ਮਤਲਬ ਕਿ ਨਕਸ਼ਾ ਉਦਾਂ ਹੀ ਹੈ, ਸੇਮ ਨਕਸ਼ਾ ਹੈ, ਕੰਮ ਵੀ ਮੌਕੇ ਤੇ ਚੱਲਦਾ ਲੱਕੜੀ ਦਾ।
ਸੇਮ ਸੇਮ ਚੀਜ਼ ਸਰ, ਨਕਸ਼ੇ ਨਕਸ਼ੇ ਵਿੱਚ, ਕੰਮ ਦੇ ਵਿੱਚ ਤੁਸੀਂ ਸਰ ਆਪ ਆ ਦੇਖੋ, ਦੇਖੋ ਡੋਰ ਤੁਹਾਡੇ ਸਾਹਮਣੇ ਤਿਆਰ ਹੋ ਰਹੇ ਹੈ।
ਹੂੰ ਹੂੰ
ਕਿਸੇ ਵਿੱਚ ਵੀ ਤੁਸੀਂ ਮੈਨੂੰ ਫੱਟੀ ਦਿਖਾਓ ਵੀ ਸਿੰਗਲ ਫੱਟੀ ਆ, ਵੀ ਫੱਟੀਆਂ ਪਾਈਆਂ ਵੇ ਟੋਟੇ, ਕੋਈ ਟੋਟਾ ਨਹੀਂ, ਕੋਈ ਫੱਟੀ ਨਹੀਂ, ਪੂਰਾ ਸੋਲਿਡ ਵਰਕ ਹੈ।
ਹੂੰ
ਤੁਸੀਂ ਚੱਕ ਕੇ ਦੇਖ ਸਕਦੇ, ਆਪ ਦੇਖ ਸਕਦੇ।
ਹੂੰ ਤੇ ਕਿ- ਕਿੰਨੇ ਕੁ ਸਾਲਾਂ ਤੋਂ ਆਪਾਂ ਇਹ ਕੰਮ ਕਰਦੇ ਹਾਂ, ਵਰਕ ਕਰ ਰਹੇ ਹਾਂ?
ਲੈ ਸਰ, ਮੈਂ ਐਕਚੁਅਲ ਵਿੱਚ ਮੈਂ ਪਹਿਲਾਂ ਸਾਢੇ ਸੋਲਾਂ ਸਾਲ ਆਰਮੀ 'ਚ ਜੌਬ ਕੀਤੀ ਹੈ, ਉਸ ਤੋਂ ਬਾਅਦ ਮੈਂ ਆ ਕੇ ਆਪਣਾ ਕੰਮ ਸਟਾਰਟ ਕਰਿਆ ਏ।
ਹੂੰ ਹੂੰ ਠੀਕ ਹੈ।
ਮੈਨੂੰ ਛੇ ਸਾਲ ਹੋ ਗਏ ਇਹੀ ਕੰਮ ਕਰਦੇ ਨੂੰ, ਠੀਕ ਹੈ ਨਾ?
ਹੂੰ ਤੇ ਆਹ ਪਲਾਈਆਂ ਵਗੈਰਾ ਪਈਆਂ ਸਾਰੀਆਂ, ਮਤਲਬ ਕਿ
ਔਰ ਇਹਦੇ ਵਿੱਚ ਸਰ ਸਾਰਾ ਕੁਛ ਇੱਥੇ ਔਨ ਗਰਾਊਂਡ ਕੰਮ ਹੁੰਦਾ। ਇਹ ਮੈਂ ਤੁਹਾਨੂੰ ਇਸ ਲਈ ਤਾਂ ਹੀ ਦਿਖਾ ਰਿਹਾ ਵੀ ਕੰਮ ਦੇਖੋ ਵੀ ਔਨ ਗਰਾਊਂਡ ਕੰਮ ਹੈ, ਕੋਈ ਵੀ ਕੰਮ ਬਾਹਰ ਤੇ ਨਹੀਂ ਹੈ ਵੀ ਯਾਰ ਬਣਿਆ ਬਣਾਇਆ ਆ ਕੇ ਚੱਕ ਕੇ ਡੰਪ ਤਾ, ਮੁੜ ਕੇ ਬੰਦ ਦਰਵਾਜ਼ੇ ਖਰਾਬ ਹੋ ਗਏ, ਟੁੱਟਣਾ, ਸਾਰਾ ਕੁਝ ਤੁਹਾਨੂੰ ਦਿਖਾਇਆ।
ਓਕੇ। ਹੂੰ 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 ਹੂੰ
ਉਧਰ ਵੀ ਤੁਹਾਨੂੰ ਦਿਖਾਇਆ, ਦੇਖੋ ਵੀ ਭਰੀ ਹੋਈ ਲੈ, ਦੇਖੋ ਇੱਧਰ ਕੋਈ ਬੈਲਡਿੰਗ ਨਹੀਂ, ਕੋਈ ਕੁਛ ਨਹੀਂ, ਐਨ ਪ੍ਰੋਪਰ ਸਰ ਸੀਮੈਂਟਡ ਭਰੀ, ਪ੍ਰੋਪਰ ਕੰਮ ਹੋਇਆ ਵਾ।
ਹੂੰ ਖਾਲੀ ਨਹੀਂ ਹੈਗੀ, ਪੂਰੀ ਭਰੀ ਹੋਈ ਹੈ। ਹੂੰ
ਤੁਹਾਨੂੰ ਜਿੰਨਾ ਕੰਮ ਦੇ ਰਿਹਾ ਏ ਵਨ ਕੰਮ ਕਰਿਆ ਵਾ, ਕੋਈ ਦਿੱਕਤ ਨਹੀਂ।
ਹੂੰ
ਤੁਸੀਂ ਇੱਕ ਵਾਰ ਜਿਹਨੂੰ ਮਰਜ਼ੀ ਪਤਾ ਕਰੋ ਵੀ ਲਖਵਿੰਦਰ ਸਿੰਘ ਆਰਮੀ ਮਾਨ ਪ੍ਰਾਪਰਟੀ ਵਾਲਾ, ਜਦੋਂ ਮਰਜ਼ੀ ਇੱਥੇ ਆਓ, ਮੇਰੇ ਹੋਰ ਵੀ ਕੋਠੀਆਂ ਬਣਦੀਆਂ, ਵਾਜਬ ਰੇਟ ਤੇ ਦੇਵਾਂਗਾ।
ਹੂੰ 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 ਹੂੰ
ਔਰ ਹਰ ਇੱਕ ਨੂੰ ਮੈਂ ਆਫਰ, ਤੁਹਾਡੀ ਵਜ੍ਹਾ ਕਾਰਨ ਮੈਂ ਆਫਰ ਦੇਵਾਂਗਾ।
ਹਾਂਜੀ,
ਐਲ ਈ ਡੀ ਚਾਹੇ ਐਲ ਈ ਡੀ ਲੈ ਲਵੇ, ਚਾਹੇ ਮੇਰੇ ਤੇ ਦੋਨਾਂ ਕਮਰਿਆਂ ਵਿੱਚ ਬੈੱਡ ਲਵਾ ਲਵੇ, ਮੈਂ ਫ੍ਰੀ ਦੇਵਾਂਗਾ ਸਰ, ਮੇਰਾ ਵਾਅਦਾ ਤੁਹਾਨੂੰ।
ਫ੍ਰੀ। ਹੂੰ ਐਡੇ ਵੱਡੇ, ਐਡਾ ਵੱਡਾ ਦਿਲ ਹੋ ਗਿਆ ਫੌਜੀ ਸਾਹਿਬ।
ਬਿਲਕੁਲ ਸਰ, ਬਿਲਕੁਲ, ਇਹ ਮੈਂ ਤੁਹਾਨੂੰ ਵਾਅਦਾ ਕਰਦਾ, ਜਿਹੜਾ ਕੋਈ ਤੁਹਾਡਾ ਚੈਨਲ ਦੇਖ ਕੇ ਆਊਗਾ, ਸਬਸਕ੍ਰਾਈਬ ਕਰਕੇ ਆਊਗਾ, ਕੋਠੀ ਮੇਰੇ ਤੋਂ ਲਏਗਾ, ਉਹਨੂੰ ਜਾਂ ਤਾਂ ਦੋ ਬੈੱਡ ਦੇਵਾਂਗਾ ਜਾਂ ਇੱਕ ਐਲ ਈ ਡੀ ਫ੍ਰੀ।
ਹੂੰ ਹੂੰ ਠੀਕ ਹੈ ਜੀ। ਇੱਕ ਆਹ ਕੋਠੀ ਹੈ ਜਿਹੜੀ ਤਿਆਰ ਹੈ, ਇੱਧਰ ਕੰਮ ਚੱਲ ਰਿਹਾ।
ਹਾਂਜੀ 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 ਇਹ ਸਰ ਦੋਨੇ ਕੋਠੀਆਂ ਆਪਣੀਆਂ, ਇਹ ਰੈਡੀ ਹੈ, ਉਹ ਤਿਆਰ ਹੋ ਰਹੀ ਹੈ।
ਹੁਣ ਦੱਸੋ ਫਿਰ। ਹੂੰ ਹਾਂਜੀ।
ਜਿਹੜਾ ਵਰਕ ਇੱਧਰ ਚੱਲ ਰਿਹਾ, ਉਧਰੋਂ ਵਰਕ ਹੋਇਆ ਵਾ।
ਹੂੰ ਹਾਂਜੀ।
ਤੁਹਾਡੇ ਥਰੂ ਬੰਦਾ ਕੋਠੀ ਲੈਣ ਆਵੇ, ਮੈਂ ਤੁਹਾਨੂੰ ਤਹਿ ਦਿਲੋਂ ਬੰਦੇ ਨੂੰ ਦੱਸ ਰਿਹਾ, ਵਾਜਬ ਰੇਟ ਤੇ ਕੋਠੀ ਦੇਵਾਂਗਾ।
ਹੂੰ ਹੂੰ
ਔਰ ਮੈਂ ਆਪਣੇ ਕੰਮ ਦੀ ਗਾਰੰਟੀ ਲੈਂਦਾ, ਮੈਂ ਖੁਦ ਆਰਮੀ 'ਚ ਰਿਟਾਇਰ ਹਾਂ।
ਹੂੰ ਹਾਂਜੀ।
ਔਰ ਮੇਰਾ ਵਰਕ ਤੁਹਾਨੂੰ, ਤੁਸੀਂ ਆਪ ਖੁਸ਼ ਹੋ ਕੇ ਮੇਰੇ ਕੋਲ ਚਾਰ ਕਸਟਮਰ ਹੋਰ ਦਿਓਗੇ।
ਹੂੰ ਹੂੰ
ਮੇਰੀ ਇਕੱਲੀ ਇਹ ਕੋਠੀ ਨਹੀਂ ਚੱਲ ਰਹੀ ਹੈ, ਜੀਟੀਬੀ ਨਗਰ 'ਚ ਮੇਰੇ ਇੱਥੇ ਪੰਜਾਹ ਗਜ ਦੀ ਕੋਠੀ ਪਈ ਹੈ, ਉਹ ਵੀ ਵਾਜਬ ਰੇਟ ਤੇ ਦੇਵਾਂਗਾ।
ਹੂੰ
ਹੋਰ ਵੀ ਮੇਰੇ ਕੋਠੀਆਂ ਬਣਦੀਆਂ, ਤੁਸੀਂ ਸਿਰਫ ਆ ਕੇ ਕੰਮ ਦੇਖੋ, ਫਿਰ ਮੈਨੂੰ ਮਿਲਿਓ।
ਹੂੰ ਤੇ ਬਾਹਰੋਂ ਦੇਖਣ ਨੂੰ ਲੋਕੇਸ਼ਨ ਕਿੱਦਾਂ ਦੀ? ਇੱਕ ਵਾਰ ਲੋਕੇਸ਼ਨ ਦੱਸ ਦਿਓ ਕਸਟਮਰ ਨੂੰ।
ਸਰ ਤੁਸੀਂ ਆਪ ਦੇਖ ਸਕਦੇ ਹੋ ਕਿ ਅੱਸੀ ਗਜ ਦੇ ਵਿੱਚ ਸਾਹਮਣੇ ਆ ਦੇਖੋ ਤੁਸੀਂ, ਐਲੀਵੇਸ਼ਨ ਕਿੰਨਾ ਸੋਹਣਾ ਹੈ।
ਫਰੰਟ ਬੜਾ ਵਧੀਆ।
ਬਿਲਕੁਲ ਸਰ, ਦੇਖੋ ਤੁਸੀਂ ਤੁਸੀਂ ਆਪਣੇ ਆਪ ਦੇਖੋ ਵੀ ਐਨ ਪੂਰੀ ਵਧੀਆ ਤਰੀਕੇ ਨਾਲ ਟਾਇਲ ਲੱਗੀ ਵੀ ਹੈ, ਵਾਸ਼ਿੰਗ ਏਰੀਆ ਵਿੱਚ ਦਿੱਤਾ ਵਾ ਇਹ।
ਹੂੰ ਹੂੰ ਹੂੰ
ਬਾਹਰ ਦੇਖੋ ਤੁਸੀਂ, ਛੋਟੀ ਗੱਡੀ ਖੜ੍ਹਨ ਨੂੰ ਹੈਗਾ, ਅੱਸੀ ਗਜ ਦੇ ਵਿੱਚ ਛੋਟੀ ਗੱਡੀ ਵੀ ਖੜ੍ਹ ਰਹੀ ਹੈ, ਵਾਸ਼ਿੰਗ ਏਰੀਆ ਵੀ ਹੈ, ਸਾਰੀ ਫੈਸਿਲਿਟੀ ਹੈ, ਐਮਸੀ ਤੋਂ ਪਾਸ ਹੈ।
ਹੂੰ ਹੂੰ
ਸੀਵਰੇਜ ਦੇਖੋ ਤੁਸੀਂ, ਐਮਸੀ ਸੀਵਰੇਜ ਪਈ ਵੀ ਹੈ। ਠੀਕ ਸਰ, ਕੋਈ ਦਿੱਕਤ ਨਹੀਂ ਹੈ, ਐਮਸੀ ਦੀ ਸੀਵਰੇਜ ਹੈ, ਮੀਟਰ ਤੁਹਾਡੇ ਨਾਮ ਤੇ ਲੱਗੇਗਾ, ਠੀਕ ਹੈ ਨਾ?
ਓਕੇ, ਕੋਈ ਪਾਣੀ ਪੂਣੀ ਤਾਂ ਨਹੀਂ ਖੜਦਾ, ਕੋਈ ਦਿੱਕਤ ਨਹੀਂ? ਹੂੰ ਹੂੰ
ਔਰ electricity, water supply, sewerage, loan, all facility available ਹੈ।
ਮੈਂ ਕਿ ਲੋਨ ਵੀ ਕਰਵਾ ਸਕਦਾ ਕਸਟਮਰ।
ਲੋਨ ਵੀ ਕਰਵਾ ਸਕਦੇ ਸਰ, ਕੋਈ ਦਿੱਕਤ ਨਹੀਂ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
Okay sir.
ਸੋ ਦੇਖਿਆ ਜੀਟੀਬੀ ਨਗਰ ਇੱਕ ਸੌ ਚੌਵੀ ਦੇ ਵਿੱਚ ਜਿਹੜੀ ਇਹ ਕੋਠੀ ਹੈ ਤਿਆਰ ਹੈ, ਰੈਡੀ ਟੂ ਮੂਵ ਹੈ। ਇਹ ਅੱਸੀ ਗਜ ਦੀ ਕੋਠੀ ਇੱਕ ਤਿਆਰ ਹੈ, ਇੱਕ ਨਾਲ ਤਿਆਰ ਹੋ ਰਹੀ ਹੈ। ਲਖਵਿੰਦਰ ਸਿੰਘ ਫੌਜੀ ਸਾਹਿਬ ਨੇ ਮਾਨ ਪ੍ਰਾਪਰਟੀ, ਤੁਸੀਂ ਇਹਨਾਂ ਨਾਲ ਆਣ ਕੇ ਇੱਥੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।